ਥੋੜੀ ਦੇਰ 'ਚ ਹੋਵੇਗੀ SGPC ਅੰਤਰਿੰਗ ਕਮੇਟੀ ਦੀ ਅਹਿਮ ਬੈਠਕ। ਕਈ ਪੰਥਕ ਮਸਲਿਆਂ ਨੂੰ ਲੈ ਕੇ ਹੋਵੇਗੀ ਚਰਚਾ। ਅਕਾਲ ਤਖਤ ਸਾਹਿਬ ਦੇ 11 ਮੈਂਬਰੀ ਸਲਾਹਕਾਰ ਬੋਰਡ ਦੇ ਗਠਨ ਤੇ ਵੀ ਹੋਣਗੀਆਂ ਵਿਚਾਰਾਂ। ਬਟਾਲਾ 'ਚ ਮੰਦਿਰ ਦੇ ਸਰੋਵਰ 'ਚ ਨਿਹੰਗ ਨੇ ਨੁਹਾਇਆ ਘੋੜਾ। ਸ਼੍ਰੀ ਅਚਲੇਸ਼ਵਰ ਮੰਦਿਰ ਕਮੇਟੀ ਨੇ ਜਤਾਇਆ ਇਤਰਾਜ਼। ਨਿਹੰਗ ਤੇ ਮੰਦਿਰ ਦੇ ਸੇਵਕਾਂ ਤੇ ਹਮਲਾ ਕਰਨ ਦੇ ਵੀ ਇਲਜ਼ਾਮ। ਵਿਵਾਦ ਵਧਣ ਤੋਂ ਬਾਅਦ ਨਿਹੰਗ ਨੇ ਮੰਗੀ ਮੁਆਫੀ। ਮੂਸੇਵਾਲਾ ਦੇ ਤਾਏ ਚਮਕੌਰ ਸਿੰਘ ਦੇ ਗਨਮੈਨ ਦੀ ਗੋਲੀ ਲੱਗਣ ਨਾਲ ਮੌਤ। ਪਿਸਤੌਲ ਸਾਫ਼ ਕਰਦੇ ਹੋਏ ਗੋਲੀ ਚੱਲਣ ਦਾ ਖਦਸ਼ਾ। ਹਸਪਤਾਲ ਲਿਜਾਂਦੇ ਹੋਏ ਰਾਹ 'ਚ ਤੋੜਿਆ ਦਮ। ਬਠਿੰਡਾ 'ਚ ਕਿਸਾਨਾਂ ਤੇ ਪੁਲਿਸ ਵਿਚਾਲੇ ਝੜਪ ਦੇ ਮਾਮਲੇ 'ਚ 2 FIR ਦਰਜ। ਕਈ ਕਿਸਾਨਾਂ ਨੂੰ ਬਾਈ ਨੇਮ ਕੀਤਾ ਨਾਮਜ਼ਦ। ਰਾਇਕੇ ਕਲਾਂ ਦੀ ਮੰਡੀ 'ਚ ਬੰਧਕ ਬਣਾਏ ਦੋ ਅਧਿਕਾਰੀਆਂ ਨੂੰ ਛੁਡਾਉਣ ਗਈ ਸੀ ਪੁਲਿਸ। ਜ਼ਿਮਨੀ ਚੋਣਾਂ ਦੀ ਜੰਗ 'ਚ ਦਲਬੀਰ ਗੋਲਡੀ ਦੀ ਐਂਟਰੀ। ਗਿੱਦੜਬਾਹਾ 'ਚ ਰਾਜਾ ਵੜਿੰਗ ਨਾਲ ਕੀਤਾ ਪ੍ਰਚਾਰ। ਲੋਕ ਸਭਾ ਚੋਣਾਂ ਦੌਰਾਨ ਆਪ ਸ਼ਾਮਲ ਹੋਏ ਸੀ ਗੋਲਡੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ Stubble Burning ਦੀ, ਪਰਾਲੀ ਸਾੜੇ ਜਾਣ ਦੀ। ਪਰਾਲੀ ਸਾੜੇ ਜਾਣ ਨੂੰ ਲੈ ਕੇ ਸੰਗਰੂਰ ਦੇ ਡਿਪਟੀ ਕਮਿਸ਼ਨਰ ਤੇ SSP ਨੂੰ ਨੋਟਿਸ ਜਾਰੀ ਕੀਤਾ ਗਿਆ ਹੈ। ਆ ਨੋਟਿਸ ਸੈਂਟਰਲ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਜਾਰੀ ਕੀਤਾ ਹੈ ਤੇ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ। ਨੋਟਿਸ 'ਚ ਪੁੱਛਿਆ ਹੈ ਕਿ ਤੁਹਾਡੇ ਜ਼ਿਲ੍ਹੇ 'ਚ ਕਿਉਂ ਨਹੀਂ ਰੁਕ ਰਿਹਾ ਪਰਾਲੀ ਸਾੜਨ ਦਾ ਸਿਲਸਿਲਾ। 14 ਨਵੰਬਰ ਤੱਕ ਸਪਸ਼ਟੀਕਰਨ, ਕਲੈਰੀਫਿਕੇਸ਼ਨ ਮੰਗਿਆ ਹੈ। ਸੂਬੇ 'ਚ ਸੰਗਰੂਰ 'ਚ ਸਭ ਤੋਂ ਵੱਧ ਪਰਾਲੀ ਸਾੜੀ ਜਾ ਰਹੀ ਹੈ। ਅੱਜ ਸਵੇਰੇ ਹੀ ਪਰਾਲੀ ਸਾੜਨ ਦੇ ਕੱਲ ਦੇ ਇੱਕ ਦਿਨ ਦੇ 103 ਥਾਵਾਂ ਤੇ ਮਾਮਲੇ ਜੋ ਨੇ ਪਰਾਲੀ ਸਾੜਨ ਦੇ ਸਾਹਮਣੇ ਆਏ ਨੇ ਤੇ ਤਸਵੀਰ ਤੁਸੀਂ ਵੇਖ ਪਾ ਰਹੇ ਹੋ। ਨੋਟਿਸ ਜਾਰੀ ਕੀਤਾ ਗਿਆ ਹੈ ਸੰਗਰੂਰ ਦੇ ਡਿਪਟੀ ਕਮਿਸ਼ਨਰ ਅਤੇ SSP ਨੂੰ ਤੇ ਪੁੱਛਿਆ ਗਿਆ ਹੈ ਕਿ ਤੁਹਾਡੇ ਜ਼ਿਲ੍ਹੇ 'ਚ ਪਰਾਲੀ ਸਾੜਨ ਦੇ ਜੋ ਮਾਮਲੇ ਨੇ ਉਹ ਥੰਮ ਕਿਉਂ ਨਹੀਂ ਰਹੇ, ਰੁਕ ਕਿਉਂ ਨਹੀਂ ਰਹੇ, ਕਿਉਂ ਸੰਗਰੂਰ ਸਭ ਤੋਂ ਜ਼ਿਆਦਾ ਮੋਹਰੀ ਹੈ ਤੇ ਇੱਕ ਹੀ ਦਿਨ 'ਚ 103 ਮਾਮਲੇ ਪਰਾਲੀ ਸਾੜਨ ਦੇ ਹੁਣ ਤੱਕ ਸਾਹਮਣੇ ਆ ਚੁੱਕੇ ਨੇ। ਜ਼ਿਕਰਯੋਗ ਹੈ ਕਿ ਆ ਸੈਂਟਰਲ ਪ੍ਰਦੂਸ਼ਣ ਕੰਟਰੋਲ ਬੋਰਡ ਹੈ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨਹੀਂ, ਸੈਂਟਰਲ ਪ੍ਰਦੂਸ਼ਣ ਕੰਟਰੋਲ ਬੋਰਡ ਹੈ ਜਿਸ ਦੇ ਵੱਲੋਂ ਅੱਜ ਨੋਟਿਸ ਹੈ ਜਾਰੀ ਕੀਤਾ ਗਿਆ। ਜ਼ਾਹਰ ਜਿਹੀ ਗੱਲ ਹੈ ਕਿ ਇਸ ਤੋਂ ਪਹਿਲਾਂ ਹਾਲ ਹੀ 'ਚ ਸੁਪਰੀਮ ਕੋਰਟ 'ਚ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਣਵਾਈ ਹੋਈ ਸੀ। ਸੁਪਰੀਮ ਕੋਰਟ ਦੇ ਵੱਲੋਂ ਇੱਕ ਅਹਿਮ ਟਿੱਪਣੀ ਕੀਤੀ ਗਈ ਸੀ, ਜਿਨੇ ਵੀ NCR ਦੇ ਨਾਲ ਲੱਗਦੇ ਤਮਾਮ ਜੋ ਏਰੀਆ ਸੀ ਉੱਥੇ ਵੀ ਪਰਾਲੀ ਸਾੜੇ ਜਾਣ ਤੇ ਜੋ ਫਾਈਨ ਸੀ ਉਸ ਨੂੰ ਦੁੱਗਣਾ ਕੀਤਾ ਗਿਆ ਸੀ। ਮੇਰੇ ਨਾਲ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਫੋਨ ਲਾਈਨ ਤੇ ਜੁੜੇ ਹੋਏ ਨੇ। Charanjeev, central pollution control board ਦੇ ਵੱਲੋਂ ਨੋਟਿਸ, ਇਸ ਨੋਟਿਸ 'ਚ ਹੋਰ ਕੀ ਕੁਝ ਲਿਖਿਆ ਗਿਆ ਹੈ? ਜ਼ਾਹਰ ਜਿਹੀ ਗੱਲ ਹੈ ਕਿ ਸੰਗਰੂਰ ਸਭ ਤੋਂ ਜ਼ਿਆਦਾ ਝੋਨਾ ਲਗਾਇਆ ਜਾਂਦਾ ਹੈ।
ਤਾਂ ਬਿਲਕੁਲ, ਅਗਰ ਆਪਾਂ ਗੱਲ ਕਰੀਏ ਸੰਗਰੂਰ ਦੇ ਵਿੱਚ ਸਭ ਤੋਂ ਜ਼ਿਆਦਾ ਝੋਨਾ ਲਗਾਇਆ ਜਾਂਦਾ ਤੇ ਸੰਗਰੂਰ ਦੇ ਵਿੱਚ ਝੋਨੇ ਲਗਾਉਣ ਦੇ ਕਾਰਨ ਹੀ ਸਭ ਤੋਂ ਜ਼ਿਆਦਾ ਜਿਹੜੇ ਕੇਸ ਹੈਗੇ ਨੇ ਪਰਾਲੀ ਨੂੰ ਅੱਗ ਲਗਾਉਣ ਦੇ ਸਾਹਮਣੇ ਆਏ ਨੇ, ਜਿਸ ਦੇ ਕਾਰਨ ਇੱਕ ਵੱਡਾ ਐਕਸ਼ਨ ਜਿਹੜਾ ਹੈਗਾ ਉਹ ਸੰਗਰੂਰ ਦੇ ਪ੍ਰਸ਼ਾਸਨ ਦੇ ਉੱਪਰ ਲਿਆ ਗਿਆ। ਸੰਗਰੂਰ ਦੇ ਡਿਪਟੀ ਕਮਿਸ਼ਨਰ ਸੰਦੀਪ ਰਿਸ਼ੀ ਤੇ ਸੰਗਰੂਰ ਦੇ SSP Sartaj Singh Chahal ਨੂੰ ਜਿਹੜਾ ਹੈਗਾ ਕਿਤੇ ਨਾ ਕਿਤੇ ਇੱਕ ਨੋਟਿਸ ਕੱਢਿਆ ਗਿਆ, ਕਾਰਨ ਦੱਸੋ ਨੋਟਿਸ ਜਿਹੜਾ ਹੈਗਾ ਕੱਢਿਆ ਗਿਆ ਤੇ ਸਾਫ਼ ਤੌਰ ਤੇ ਪੁੱਛਿਆ ਗਿਆ ਕਿ ਐਨੇ ਐਕਸ਼ਨ ਲੈਣ ਦੇ ਬਾਵਜੂਦ ਵੀ ਜਿਹੜਾ ਹੈਗਾ ਕਿਉਂ ਸੰਗਰੂਰ ਦੇ ਵਿੱਚ ਐਨੇ ਪਰਾਲੀ ਨੂੰ ਅੱਗ ਲਗਾਉਣ ਦੇ ਮਾਮਲੇ ਸਾਹਮਣੇ ਆਏ ਨੇ। ਗੱਲ ਕਰੀਏ ਤਾਂ ਲਗਾਤਾਰ ਅਗਰ ਆਪਾਂ ਹਰ ਰੋਜ਼ ਦਾ ਡਾਟਾ ਕੱਢੀਏ ਤਾਂ ਰੋਜ਼ਾਨਾ ਜਿੰਨੇ ਵੀ ਕੇਸ ਪੰਜਾਬ ਦੇ ਵਿੱਚ ਆਉਂਦੇ ਨੇ, ਸਭ ਤੋਂ ਜ਼ਿਆਦਾ ਕੇਸ ਲਗਭਗ ਸੰਗਰੂਰ ਦੇ ਵਿੱਚ ਅੱਗ ਲਗਾਉਣ ਦੇ ਸਾਹਮਣੇ ਨਜ਼ਰ ਆ ਰਹੇ ਨੇ। ਕਿਸਾਨ ਕਹਿ ਰਹੇ ਨੇ ਇਹ ਸਾਡੀ ਮਜਬੂਰੀ ਆ, ਸਾਡੇ ਕੋਈ ਹੱਲ ਨਹੀਂ, ਪਰ ਪ੍ਰਸ਼ਾਸਨ ਲਗਾਤਾਰ ਰੋਜ਼ਾਨਾ ਅਲੱਗ-ਅਲੱਗ ਟੀਮਾਂ ਬਣਾ ਕੇ, ਚਾਹੇ ਉਹ SDM ਹੋਣ, SDM ਦੇ ਨਾਲ DSP ਹੋਵੇ ਪੁਲਿਸ ਦਾ, ਚਾਹੇ ਉਹ DC ਹੋਣ, DC ਦੇ ਨਾਲ SSP ਹੋਵੇ ਪੁਲਿਸ ਦਾ, ਤਹਿਸੀਲਦਾਰ ਦੇ ਨਾਲ SHO ਹੁੰਦਾ, ਤਾਂ ਅਲੱਗ-ਅਲੱਗ ਟੀਮਾਂ ਬਣਾ ਕੇ ਪੂਰੇ ਹਲਕਿਆਂ ਦੇ ਵਿੱਚ, ਪੂਰੇ ਜ਼ਿਲ੍ਹੇ ਦੇ ਇਲਾਕਿਆਂ ਦੇ ਵਿੱਚ ਜਿਹੜੀ ਹੈਗੀ ਹੈ ਜਿੱਥੇ ਵੀ ਅੱਗ ਲੱਗਣ ਦੀ ਘਟਨਾ ਹੁੰਦੀ ਆ ਪਹੁੰਚਦੇ ਨੇ, ਅੱਗ ਬੁਝਾਉਂਦੇ ਨੇ। ਕਈ ਜਗ੍ਹਾ ਕਿਸਾਨਾਂ ਦੇ ਵੱਲੋਂ ਘੇਰਾਬੰਦੀ ਕੀਤੀ ਗਈ ਆ, ਤਲਖ ਵੀ ਜਿਹੜੇ ਹੁੰਦੇ ਨੇ ਮਾਮਲੇ ਆਉਂਦੇ ਨੇ, ਪਰ ਫਿਰ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਮਾਮਲੇ ਸਭ ਤੋਂ ਜ਼ਿਆਦਾ ਹੋਣ ਦੇ ਕਾਰਨ ਇਹ ਐਕਸ਼ਨ ਜਿਹੜਾ ਹੈਗਾ ਹੁਣ ਸੰਗਰੂਰ ਪ੍ਰਸ਼ਾਸਨ ਦੇ ਉੱਪਰ ਲਿਆ ਗਿਆ। ਕਾਰਨ ਮੰਗਿਆ ਗਿਆ ਕਿ ਕੀ ਕਾਰਨ ਆ ਵੀ ਤੁਹਾਡੇ ਵੱਲੋਂ ਇੰਨੀ ਕਾਰਵਾਈ ਕਰਨ ਦੇ ਬਾਵਜੂਦ ਵੀ ਜਿਹੜੇ ਹੈਗੇ ਨੇ ਇੰਨੇ ਪਰਾਲੀ ਦੇ ਮਾਮਲੇ ਸਾਹਮਣੇ ਕਿਉਂ ਆਏ ਨੇ। ਜੀ
ਚਰਨਜੀਤ, ਆ ਵੀ ਕਿਹਾ ਜਾ ਸਕਦਾ ਹੈ ਕਿ ਆ ਜੋ ਪੂਰਾ ਨੋਟਿਸ ਹੈ ਸੈਂਟਰ ਦੇ ਵੱਲੋਂ, ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੱਲੋਂ ਭੇਜਿਆ ਗਿਆ ਕਿ ਜਿਸ ਤਰ੍ਹਾਂ ਅਸੀਂ ਵੇਖਿਆ ਸੀ ਕਿ ਕਿਤੇ ਨਾ ਕਿਤੇ ਸੁਪਰੀਮ ਕੋਰਟ ਕਾਫੀ ਸਖਤ ਸੀ, ਜੋ NCR ਦੇ ਨਾਲ ਲੱਗਦੇ ਏਰੀਆ ਸੀ ਉੱਥੇ ਪਰਾਲੀ ਸਾੜਨ ਨੂੰ ਲੈ ਕੇ ਜੋ ਫਾਈਨ ਸੀ ਦੁੱਗਣਾ ਕਰ ਦਿੱਤਾ ਗਿਆ ਸੀ। ਇਹੋ ਜਿਹਾ ਵੀ ਕੋਈ ਐਕਸ਼ਨ ਲਿਆ ਜਾ ਸਕਦਾ ਹੈ ਜੇ ਜਵਾਬ ਸੈਟੀਸਫੈਕਟਰੀ ਨਾ ਮਿਲਿਆ?
ਤਾਂ ਬਿਲਕੁਲ, ਜਦੋਂ ਇਦਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਜ਼ਿੰਮੇਵਾਰ ਤਾਂ ਪ੍ਰਸ਼ਾਸਨ ਹੀ ਹੁੰਦਾ, ਕਿਉਂਕਿ ਪ੍ਰਸ਼ਾਸਨ ਦੀ ਡਿਊਟੀ ਬਣਦੀ ਹੁੰਦੀ ਆ ਵੀ ਕਿਸੇ ਵੀ ਹਾਲਾਤਾਂ ਦੇ ਵਿੱਚ ਹਰ ਇੱਕ ਸੋਲਿਊਸ਼ਨ ਕਿਸਾਨ ਨੂੰ ਦੇ ਕੇ ਜਿਹੜੀ ਪਰਾਲੀ ਦੇ ਮਾਮਲੇ ਨੇ ਉਹਨਾਂ ਦੇ ਉੱਪਰ ਜਿਹੜੀ ਹੈਗੀ ਆ ਠੱਲ ਪਾਈ ਜਾ ਸਕੇ। ਪਰ ਲਗਾਤਾਰ ਭਾਵੇਂ ਪ੍ਰਸ਼ਾਸਨ ਕੰਮ ਕਰ ਰਹੇ ਸੀ, ਪਰ ਮਾਮਲੇ ਸਭ ਤੋਂ ਜ਼ਿਆਦਾ ਸੰਗਰੂਰ ਦੇ ਵਿੱਚ ਆਏ ਨੇ, ਜਿਸ ਦੇ ਕਾਰਨ ਵੱਡਾ ਐਕਸ਼ਨ ਲਿਆ ਗਿਆ। ਕਾਰਨ ਮੰਗਿਆ ਗਿਆ ਕਿ ਅਸਲ ਕਾਰਨ ਕੀ ਆ, ਤੁਹਾਡੇ ਵੱਲੋਂ ਐਡੀ ਕਾਰਵਾਈ ਕੀਤੀ ਜਾ ਰਹੀ ਸੀ ਉਸ ਦੇ ਬਾਵਜੂਦ ਵੀ ਇੱਦਾਂ ਦੇ ਜਿਹੜੀ ਇੰਨੀ ਵੱਡੀ ਗਿਣਤੀ 'ਚ ਜਿਹੜੇ ਹੈਗੇ ਨੇ ਮਾਮਲੇ ਆਏ ਨੇ। ਕਿਉਂਕਿ ਜਿਹੜੇ ਜੁਰਮਾਨੇ ਨੇ, ਜਿਵੇਂ ਤੁਸੀਂ ਗੱਲ ਕਰੀਏ ਤਾਂ ਪਹਿਲਾਂ 250 ਜੁਰਮਾਨਾ ਸੀ, ਤਾਂ ਹੁਣ ਦੁੱਗਣੇ ਜਿਹੜੇ ਹੈਗੇ ਨੇ ਜੁਰਮਾਨੇ ਕਰ ਦਿੱਤੇ ਗਏ ਨੇ। ਕਿਸਾਨਾਂ ਦੇ ਉੱਪਰ ਰੈੱਡ ਐਂਟਰੀਆਂ ਹੋ ਰਹੀਆਂ ਨੇ ਉਹਨਾਂ ਦੀਆਂ, ਤਾਂ ਉਹਦੇ ਬਾਵਜੂਦ ਵੀ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਇਹ ਹਾਲਾਤ ਕਿਉਂ ਬਣੇ, ਇਹ ਕਾਰਨ ਹੁਣ ਪ੍ਰਸ਼ਾਸਨ ਜਿਹੜਾ ਹੈਗਾ ਜਵਾਬ ਦਊਗਾ। ਇਹ ਡਿਪਟੀ ਕਮਿਸ਼ਨਰ ਸੰਗਰੂਰ ਤੇ SSP Sangrur ਜਿਹੜੇ ਹੈਗੇ ਨੇ ਜਵਾਬ ਦੇਣਗੇ ਵੀ ਹਾਲਾਤ ਕਿਉਂ ਇਦਾਂ ਦੇ ਬਣੇ। ਜੀ
ਚਰਨਜੀਤ, ਇਸ ਪੂਰੇ ਨੋਟਿਸ ਨੂੰ ਲੈਣ ਤੋਂ ਬਾਅਦ ਜੋ ਪ੍ਰਸ਼ਾਸਨ ਦਾ, ਸੰਗਰੂਰ ਪ੍ਰਸ਼ਾਸਨ ਦਾ ਕੋਈ ਪ੍ਰਤੀਕਰਮ ਰਿਐਕਸ਼ਨ ਸਾਹਮਣੇ ਆਇਆ?
ਤਾਂ ਫਿਲਹਾਲ ਇਸ ਤੋਂ ਬਾਅਦ ਤਾਂ ਨਹੀਂ ਆਇਆ, ਪਰ ਜਦੋਂ ਵੀ ਅਸੀਂ ਪ੍ਰਸ਼ਾਸਨ ਦੇ ਨਾਲ ਗੱਲ ਕਰਦੇ ਹਾਂ, ਅਸੀਂ ਖੁਦ News18 ਨੇ ਵੀ ਹਰ ਇੱਕ ਜਗ੍ਹਾ ਜਾਇਜ਼ਾ ਲਿਆ, ਡਿਪਟੀ ਕਮਿਸ਼ਨਰ ਦੇ ਨਾਲ ਵੀ ਅਸੀਂ ਜਾ ਕੇ ਮਾਹੌਲ ਦੇਖਿਆ ਤੇ ਵੈਸੇ ਵੀ ਅਸੀਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਸਾਡੇ ਦਰਸ਼ਕਾਂ ਨੂੰ ਮਾਹੌਲ ਦਿਖਾਉਂਦੇ ਰਹਿੰਦੇ ਹਾਂ, ਕਿਸਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਦਰਅਸਲ ਮਾਹੌਲ ਇਦਾਂ ਦਾ ਬਣਿਆ ਹੋਇਆ ਕਿ ਜਿਹੜਾ ਪ੍ਰਸ਼ਾਸਨ ਹੈਗਾ, ਭਾਵੇਂ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਪ੍ਰਸ਼ਾਸਨ ਨੇ ਕੀਤੀਆਂ ਨੇ, ਪਰ ਜਗ੍ਹਾ ਜਗ੍ਹਾ ਦੇ ਉੱਪਰ ਜਿਹੜੇ ਹੈਗੇ ਨੇ ਅੱਗ ਲੱਗਣ ਦੇ ਮਾਮਲੇ ਵੱਡੀ ਗਿਣਤੀ ਦੇ ਵਿੱਚ ਸਾਹਮਣੇ ਆਏ ਨੇ।
ਦੀਵਾਲੀ ਦੇ ਦਿਨ ਲੋਕਾਂ ਨੇ ਵੱਡੀ ਗਿਣਤੀ 'ਚ ਅੱਗ ਲਗਾਈ ਹੈ ਕਿ ਪਟਾਕਿਆਂ ਦੀ ਰੌਸ਼ਨੀ ਦੇ ਵਿੱਚ ਜਿਹੜਾ ਹੈਗਾ ਸੈਟਲਾਈਟ ਸ਼ਾਇਦ ਨਹੀਂ ਫੜ ਪਾਊਗਾ। ਸਭ ਤੋਂ ਜ਼ਿਆਦਾ ਮਾਮਲੇ ਦੀਵਾਲੀ ਦੇ ਦਿਨ ਆਏ ਨੇ। ਜਾਂ ਫਿਰ ਲੋਕ ਕਿਸਾਨ ਕੀ ਕਰਦੇ ਨੇ, ਜਦੋਂ ਸ਼ਾਮ ਹੋ ਜਾਂਦੀ ਹੈ, ਤਕਰੀਬਨ 5, 5:30, 6 ਵਜੇ ਦਾ ਸਮਾਂ ਹੋ ਜਾਂਦਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਜਾ ਕੇ ਅੱਗ ਲਗਾ ਦੇਣਗੇ ਕਿ ਹੁਣ ਜਿਹੜੇ ਸਰਕਾਰੀ ਅਧਿਕਾਰੀ ਨੇ ਆਪਣੇ ਘਰ ਚਲੇ ਜਾਣਗੇ, ਛੁੱਟੀ ਤੇ ਚਲੇ ਜਾਣਗੇ। ਤਾਂ ਕਿਤੇ ਨਾ ਕਿਤੇ ਭਾਵੇਂ ਲੱਖ ਕੋਸ਼ਿਸ਼ਾਂ ਕਰੀਆਂ ਨੇ, ਪਰ ਮਾਮਲੇ ਕਿਸੇ ਵੀ ਤਰੀਕੇ ਨਾਲ ਕੰਟਰੋਲ ਨਹੀਂ ਹੋਏ, ਜਿਸ ਦੇ ਕਾਰਨ ਹੁਣ ਵੱਡਾ ਐਕਸ਼ਨ ਜਿਹੜਾ ਹੈਗਾ ਉਹ ਪ੍ਰਸ਼ਾਸਨ ਦੇ ਉੱਪਰ ਲਿਆ ਗਿਆ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਚਰਨਜੀਤ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤਾਂ ਨੋਟਿਸ ਕੱਢਿਆ ਗਿਆ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੱਲੋਂ, ਡਿਪਟੀ ਕਮਿਸ਼ਨਰ ਸੰਗਰੂਰ ਦੇ ਤੇ ਐਸਐਸਪੀ ਤੋਂ ਵੱਲੋਂ ਜਵਾਬ ਤਲਬ ਕੀਤਾ ਗਿਆ ਕਿ ਤੁਹਾਡੇ ਜ਼ਿਲ੍ਹੇ 'ਚ ਸੰਗਰੂਰ 'ਚ ਪਰਾਲੀ ਸਾੜਨ ਦੇ ਜੋ ਮਾਮਲੇ ਨੇ ਉਹ ਥੰਮ ਕਿਉਂ ਨਹੀਂ ਰਹੇ, ਰੁਕ ਕਿਉਂ ਨਹੀਂ ਰਹੇ। ਅੱਗੇ ਵਧਾਂਗੇ ਤੇ ਗੱਲ ਕਰਾਂਗੇ SGPC ਦੀ। ਥੋੜੀ ਦੇਰ ਚ SGPC ਅੰਤਰਿੰਗ ਕਮੇਟੀ ਦੀ ਅਹਿਮ meeting ਜੋ ਹੈ ਬੈਠਕ ਸ਼ੁਰੂ ਹੋਣ ਲੱਗੀ ਹੈ। SGPC ਪ੍ਰਧਾਨ harjinder singh dhami ਦੀ ਅਗਵਾਈ 'ਚ ਆ meeting ਹੋਏਗੀ, ਆ ਬੈਠਕ ਹੋਏਗੀ। ਧਾਮੀ ਦੇ ਚੌਥੀ ਵਾਰ ਪ੍ਰਧਾਨ ਬਣਨ ਤੋਂ ਬਾਅਦ ਪਹਿਲੀ ਬੈਠਕ ਹੋਣ ਜਾ ਰਹੀ ਹੈ। meeting 'ਚ ਕਈ ਪੰਥਕ ਮਸਲਿਆਂ ਨੂੰ ਲੈ ਕੇ ਚਰਚਾ ਕੀਤੀ ਜਾਏਗੀ, ਵਿਚਾਰਾਂ ਕੀਤੀਆਂ ਜਾਣਗੀਆਂ। meeting 'ਚ ਅਕਾਲ ਤਖਤ ਸਾਹਿਬ ਦੇ 11 ਮੈਂਬਰੀ ਸਲਾਹਕਾਰ ਬੋਰਡ, ਐਡਵਾਈਜ਼ਰੀ ਬੋਰਡ ਦੇ ਮੈਂਬਰਾਂ ਦੀ ਵੀ ਚੋਣ ਹੋ ਸਕਦੀ ਹੈ। ਤੇ ਕੁਝ ਦੇਰ ਪਹਿਲਾਂ ਜੋ harjinder singh dhami ਸੀ ਉਹ ਦਰਬਾਰ ਸਾਹਿਬ ਕੰਪਲੈਕਸ ਪਹੁੰਚ ਗਏ ਸੀ ਤੇ ਉਹਨਾਂ ਦੇ ਵੱਲੋਂ ਦਰਬਾਰ ਸਾਹਿਬ ਨਤਮਸਤਕ ਹੋਏ ਤੇ 11 ਵਜੇ ਤਕਰੀਬਨ ਅੱਜ ਉਹ 11 ਵਜੇ ਆ meeting ਸ਼ੁਰੂ ਹੋਣੀ ਹੈ। ਜ਼ਿਕਰਯੋਗ ਹੈ ਕਿ harjinder singh dhami ਚੌਥੀ ਵਾਰ, ਲਗਾਤਾਰ ਚੌਥੀ ਵਾਰ SGPC ਦੇ ਪ੍ਰਧਾਨ ਬਣੇ ਨੇ ਤੇ ਉਹਨਾਂ ਦੇ ਚੌਥੀ ਵਾਰ ਪ੍ਰਧਾਨ ਬਣਨ ਤੋਂ ਬਾਅਦ ਪਹਿਲੀ ਵਾਰ ਅੱਜ ਉਹ meeting ਹੈ ਉਹ ਹੋਣ ਜਾ ਰਹੀ ਹੈ ਤੇ ਕਈ ਪੰਥਕ ਮਸਲਿਆਂ ਨੂੰ ਲੈ ਕੇ ਵਿਚਾਰਾ ਚਰਚਾ ਇਸ meeting 'ਚ ਜੋ ਨੇ ਉਹ ਕੀਤੀਆਂ ਜਾਣ। ਕੁਝ ਦੇਰ ਪਹਿਲਾਂ ਦੀਆਂ ਤਮਾਮ ਤਸਵੀਰਾਂ ਜਿਹਦੇ ਵਿੱਚ SGPC ਪ੍ਰਧਾਨ harjinder singh dhami ਪਹੁੰਚ ਚੁੱਕੇ ਨੇ ਤੇ ਇਸ ਦੇ ਵਿਚਾਲੇ ਪਹਿਲੇ ਉਹ ਦਰਬਾਰ ਸਾਹਿਬ ਗਏ, ਨਤਮਸਤਕ ਹੋਏ ਤੇ ਹੁਣ ਤਮਾਮ ਜਿੰਨੇ ਵੀ ਮੈਂਬਰਸ ਨੇ ਉਹਨਾਂ ਨਾਲ ਇਕੱਤਰਤਾ ਕੀਤੀ ਜਾਏਗੀ, meeting ਕੀਤੀ ਜਾਏਗੀ, ਚਰਚਾ ਕੀਤੀ ਜਾਏਗੀ। ਜੇ ਅਸੀਂ ਗੱਲ ਕਰੀਏ ਤੇ ਜਿਸ ਦਿਨ ਜਨਰਲ ਹਾਊਸ ਦਾ ਇਜਲਾਸ ਸੀ, SGPC ਦੀ ਚੋਣ ਸੀ, ਉਸ ਦੇ ਚਲਦੇ ਹੀ ਕਈ ਮਤੇ ਜੋ ਨੇ ਉਹ ਪਾਸ ਕੀਤੇ ਗਏ ਸੀ। ਤੇ ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਜੁੜੇ ਹੋਏ ਨੇ। ਰਾਜੀਵ, ਅੰਤਰਿੰਗ ਕਮੇਟੀ ਦੀ ਆ ਬੈਠਕ ਹੈ, harjinder singh dhami ਦੇ ਚੌਥੀ ਵਾਰ ਪ੍ਰਧਾਨ ਬਣਨ ਤੋਂ ਬਾਅਦ ਕੀ ਕੁਝ ਵਿਚਾਰਾਂ ਕੀਤੀਆਂ ਜਾਣੀਆਂ ਨੇ? ਜ਼ਾਹਿਰ ਜਿਹੀ ਗੱਲ ਹੈ ਕਿ ਆ ਵੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਐਡਵਾਈਜ਼ਰੀ ਬੋਰਡ ਦੀ ਚੋਣ ਹੋ ਸਕਦੀ ਹੈ, ਜਿਸ ਨੂੰ ਲੈ ਕੇ ਸੁਧਾਰ ਲਹਿਰ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਖੜੇ ਕੀਤੇ ਗਏ।
ਬਿਲਕੁਲ, ਜਿਸ ਤਰੀਕੇ ਦੇ ਨਾਲ ਤੁਸੀਂ ਵੀ ਜ਼ਿਕਰ ਕੀਤਾ ਕਿ ਚੌਥੀ
ਤੇ ਕਈ ਪੰਥਕ ਮਸਲਿਆਂ ਨੂੰ ਲੈ ਕੇ ਚਰਚਾ ਕੀਤੀ ਜਾਏਗੀ, ਵਿਚਾਰਾਂ ਕੀਤੀਆਂ ਜਾਣਗੀਆਂ। ਥੋੜੀ ਦੇਰ ਚ SGPC ਅੰਤਰਿੰਗ ਕਮੇਟੀ ਦੀ ਅਹਿਮ ਬੈਠਕ ਸ਼ੁਰੂ ਹੋਣ ਜਾ ਰਹੀ ਹੈ, ਕਿਉਂਕਿ ਚੌਥੀ ਵਾਰ SGPC ਦੇ ਪ੍ਰਧਾਨ ਬਣੇ ਨੇ harjinder singh dhami. ਇਸ ਦੇ ਵਿਚਾਲੇ ਹੀ ਚੌਥੀ ਵਾਰ ਪ੍ਰਧਾਨ ਬਣਨ ਤੋਂ ਬਾਅਦ ਆ ਪਹਿਲੀ ਇਕੱਤਰਤਾ ਹੈ, ਪਹਿਲੀ meeting ਹੈ SGPC members ਦੀ। ਕਈ ਪੰਥਕ ਮਸਲਿਆਂ ਨੂੰ ਲੈ ਕੇ, ਮਾਮਲੇ ਲੈ ਕੇ ਚਰਚਾ ਕੀਤੀ ਜਾਣੀ ਹੈ। harjinder singh dhami ਦਰਬਾਰ ਸਾਹਿਬ ਉੱਥੇ ਪਹੁੰਚ ਚੁੱਕੇ ਨੇ, ਨਤਮਸਤਕ ਹੋਏ ਤੇ ਉਸ ਤੋਂ ਬਾਅਦ 11 ਵਜੇ, ਤਕਰੀਬਨ 11 ਵਜੇ ਅਕਾਲ ਤਖਤ ਸਾਹਿਬ ਦੇ 11 ਮੈਂਬਰੀ ਸਲਾਹਕਾਰ ਬੋਰਡ ਦੇ ਮੈਂਬਰਾਂ ਦੀ ਵੀ ਚੋਣ ਜੋ ਹੈ ਉਹ ਕੀਤੀ ਜਾ ਸਕਦੀ ਹੈ। ਹੋਰ ਵੀ ਕਈ ਜੋ ਮਤੇ ਉਸ ਦਿਨ ਪਾਸ ਕੀਤੇ ਗਏ ਸੀ ਉਸ ਨੂੰ ਵੀ ਵਿਚਾਰਿਆ ਜਾਏਗਾ ਤੇ ਕੁਝ ਹੀ ਦੇਰ 'ਚ ਆ meeting ਸ਼ੁਰੂ ਹੋਏਗੀ। ਜ਼ਾਹਿਰ ਜਿਹੀ ਗੱਲ ਹੈ ਕਿ meeting ਹੋਣ ਤੋਂ ਬਾਅਦ harjinder singh dhami ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਜਾਏਗਾ ਕਿ ਕੀ ਕੁਝ ਮਸਲੇ ਇਸ ਤਮਾਮ meeting 'ਚ ਵਿਚਾਰੇ ਗਏ ਸੀ।
ਤੇ ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। Over to you Rajiv.
ਬਿਲਕੁਲ ਸਰਬਜੋਤ, ਕਿਉਂਕਿ ਹਰ ਸਾਲ SGPC ਦੇ ਪ੍ਰਧਾਨ ਦੀ ਜਿੱਥੇ ਚੋਣ ਕੀਤੀ ਜਾਂਦੀ ਹੈ, ਉੱਥੇ ਹੀ ਅੰਤਰਿੰਗ ਕਮੇਟੀ ਦੇ ਮੈਂਬਰਾਂ ਦੀ ਵੀ ਚੋਣ ਹੁੰਦੀ ਹੈ। ਹਾਲਾਂਕਿ SGPC ਦੇ ਪ੍ਰਧਾਨ ਤਾਂ ਜਿਹੜੇ ਪਿਛਲੇ ਸਾਲ ਸੀ, ਲਗਾਤਾਰ ਪਿਛਲੇ 3 ਸਾਲਾਂ ਤੋਂ ਪ੍ਰਧਾਨ ਬਣਦੇ ਆ ਰਹੇ ਨੇ, ਤਾਂ ਚੌਥੀ ਵਾਰ harjinder singh dhami ਨੂੰ ਮਿਲਿਆ, ਜਦਕਿ ਜਿਹੜੇ ਅੰਤਰਿੰਗ ਕਮੇਟੀ ਦੇ ਮੈਂਬਰ ਨੇ ਉਹ ਜ਼ਰੂਰ ਬਦਲੇ ਨੇ। ਤਾਂ ਅੱਜ ਪਹਿਲੀ meeting ਹੈ ਅੰਤਰਿੰਗ ਕਮੇਟੀ ਦੀ। ਹਾਲਾਂਕਿ SGPC ਪ੍ਰਧਾਨ harjinder singh dhami ਹੋਰਾਂ ਦੇ ਨਾਲ ਅਸੀਂ ਦੋ ਵਾਰ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਇੱਕੋ ਇੱਕ ਕਹਿਣਾ ਹੈ ਕਿ ਇਹ ਇੱਕ ਰੂਟੀਨ meeting ਹੈ ਔਰ ਰੂਟੀਨ ਬੈਠਕ ਜਿਹੜੀ ਹੈ ਜਦੋਂ ਖਤਮ ਹੋਏਗੀ ਉਸ ਤੋਂ ਬਾਅਦ ਅਸੀਂ ਮੀਡੀਆ ਦੇ ਨਾਲ ਗੱਲਬਾਤ ਕਰਾਂਗੇ ਔਰ ਗੱਲਬਾਤ ਕੀਤੀ ਜਾਏਗੀ ਕਿ ਆਖਿਰਕਾਰ ਅੱਜ ਦੀ meeting ਦੇ ਵਿੱਚ ਕਿਹੜੇ ਮਸਲਿਆਂ ਦੇ ਉੱਤੇ ਚਰਚਾ ਹੋਈ, ਕਿਉਂਕਿ ਹਰ ਮਹੀਨੇ ਅੰਤਰਿੰਗ ਕਮੇਟੀ ਦੀ ਜਿਹੜੀ ਬੈਠਕ ਹੈ ਉਹ ਲਾਜ਼ਮੀ ਹੈ। ਹਾਲਾਂਕਿ ਕਈ ਵਾਰ ਅੰਮ੍ਰਿਤਸਰ ਦੇ ਵਿੱਚ ਇਹ ਬੈਠਕ ਰੱਖ ਲਈ ਜਾਂਦੀ ਹੈ, ਕਈ ਵਾਰ ਚੰਡੀਗੜ੍ਹ, ਤਾਂ ਜਿੱਥੇ ਵੀ ਜਿਹੜੀ ਬੈਠਕ ਰੱਖੀ ਜਾਂਦੀ ਹੈ ਉਸ ਦੇ ਵਿੱਚ ਅੰਤਰਿੰਗ ਕਮੇਟੀ ਦੇ ਸਾਰੇ ਮੈਂਬਰ ਜਿਹੜੇ ਨੇ ਉਹ ਮੌਜੂਦ ਰਹਿੰਦੇ ਨੇ। ਤਾਂ ਇਸ ਵੇਲੇ ਅਸੀਂ SGPC ਦਫ਼ਤਰ ਦੇ ਬਾਹਰ ਹੀ ਮੌਜੂਦ ਹਾਂ। ਤਾਂ meeting ਜਿਹੜੀ ਹੈ ਉਹ ਲਗਭਗ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਜਦੋਂ harjinder singh dhami ਇੱਥੇ ਪਹੁੰਚੇ ਉਹਨਾਂ ਦੇ ਨਾਲ ਅੰਤਰਿੰਗ ਕਮੇਟੀ ਦੇ ਮੈਂਬਰ ਵੀ ਮੌਜੂਦ ਸੀ। ਤਾਂ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਹੁਣ ਜਿਹੜਾ ਕਾਨਫਰੰਸ ਹਾਲ ਹੈ ਉੱਥੇ ਇਹ meeting ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਕਿੰਨੀ ਦੇਰ ਇਹ meeting ਚੱਲਦੀ ਹੈ ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਪਰ ਜਿਹੜੀਆਂ ਚਰਚਾਵਾਂ ਨੇ, ਹਾਲਾਂਕਿ ਭਾਵੇਂ harjinder singh dhami ਇਹ ਸਪਸ਼ਟ ਕਰ ਚੁੱਕੇ ਨੇ ਕਿ ਰੂਟੀਨ ਬੈਠਕ ਹੈ, ਪਰ ਜਿਹੜੀਆਂ meeting ਨੂੰ ਲੈ ਕੇ ਪਹਿਲਾਂ ਚਰਚਾਵਾਂ ਨੇ, ਇੱਕ ਤਾਂ ਇਹ ਵੀ ਹੁੰਦਾ ਕਿ ਜਦੋਂ ਪਹਿਲੀ ਅੰਤਰਿੰਗ ਕਮੇਟੀ ਦੀ ਜਿਹੜੀ meeting ਹੁੰਦੀ ਹੈ ਉਸ ਦੇ ਵਿੱਚ ਜਿਹੜਾ ਵੀ ਪ੍ਰਧਾਨ ਚੁਣਿਆ ਜਾਂਦਾ ਉਸ ਨੂੰ ਸਾਰੇ ਜਿਹੜੇ ਇਖਤਿਆਰ ਨੇ ਉਹ ਦਿੱਤੇ ਜਾਂਦੇ। ਇਹ ਇੱਕ ਪ੍ਰੋਸੈਸ ਹੈ, ਜਦੋਂ ਕੋਈ ਵੀ ਪ੍ਰਧਾਨ ਚੁਣਿਆ ਜਾਂਦਾ ਤਾਂ ਜਿਹੜੀ ਪਹਿਲੀ ਅੰਤਰਿੰਗ ਕਮੇਟੀ ਦੀ meeting ਦੇ ਵਿੱਚ ਇਸ ਤਰੀਕੇ ਦੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਂਦੀ। ਪਰ ਜਿੱਥੋਂ ਤੱਕ ਪੰਥਕ ਮਸਲਿਆਂ ਦੀ ਗੱਲ ਹੈ, ਕਿਉਂਕਿ ਜਦੋਂ ਵੀ SGPC ਦੀ ਅੰਤਰਿੰਗ ਕਮੇਟੀ ਬੈਠਦੀ ਹੈ, ਅੰਤਰਿੰਗ ਕਮੇਟੀ ਦੇ ਮੈਂਬਰ ਤੁਸੀਂ ਦੇਖੋ ਕਿ ਲਗਾਤਾਰ ਪਹੁੰਚ ਰਹੇ ਨੇ, ਤਾਂ ਬੈਠਕ ਜਿਹੜੀ ਹੈ ਲਗਭਗ ਸ਼ੁਰੂ ਹੋ ਚੁੱਕੀ ਹੈ। ਤਾਂ ਇਹ ਜਿਹੜੀ meeting ਦੇ ਵਿੱਚ ਅੱਜ ਚਰਚਾ ਇਹ ਹੋ ਰਹੀ ਹੈ ਕਿ ਅਕਾਲ ਤਖਤ ਸਾਹਿਬ ਦੇ ਲਈ ਜਿਹੜਾ ਇੱਕ ਬੋਰਡ ਬਣਾਉਣ ਦੀ ਗੱਲ ਸੀ ਕਿ ਸਲਾਹਕਾਰ ਬੋਰਡ ਜਿਹੜਾ ਉਹ ਗਠਿਤ ਕੀਤਾ ਜਾਵੇ, ਤਾਂ ਜਦੋਂ SGPC ਦੇ ਪ੍ਰਧਾਨ ਦੀ ਚੋਣ ਸੀ ਉਸ ਵੇਲੇ ਜਿਹੜਾ ਇਜਲਾਸ ਬੁਲਾਇਆ ਗਿਆ ਸੀ। ਤੁਸੀਂ ਦੇਖੋ ਕਿ ਤਮਾਮ ਜਿਹੜੇ ਕਾਗਜ਼ ਪੱਤਰ ਨੇ, ਜਿਹੜੀਆਂ ਫਾਈਲਾਂ ਨੇ, ਕਿਉਂਕਿ ਜਿੰਨੇ ਵੀ ਪੰਜਾਬ ਦੇ ਵਿੱਚ ਗੁਰਦੁਆਰਾ ਸਾਹਿਬਾਨ ਨੇ ਉਹਨਾਂ ਦੇ ਨਾਲ ਜੁੜੇ ਹੋਏ ਜਿਹੜੇ ਮਸਲੇ ਨੇ ਉਹਨਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਂਦੀ ਹੈ। ਤਾਂ ਇਹ ਸਾਰੇ ਕਾਗਜ਼ਾਤ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਕੁਝ ਸ਼ਿਕਾਇਤਾਂ ਵੀ ਪਹੁੰਚਦੀਆਂ ਨੇ ਉਸ ਬਾਰੇ ਵਿਚਾਰ ਵਟਾਂਦਰਾ ਹੁੰਦਾ ਹੈ। ਤਾਂ SGPC ਦੇ ਵੱਲੋਂ ਜਿਹੜਾ ਬੋਰਡ ਦਾ ਇੱਕ ਗੱਲ ਕਹੀ ਗਈ ਸੀ, ਜਿਹੜਾ ਮਤਾ ਪਾਸ ਕੀਤਾ ਗਿਆ ਸੀ, ਉਸ ਮਤੇ ਨੂੰ ਹਾਲਾਂਕਿ ਜਿਹੜੇ ਹਾਊਸ ਦੇ ਮੈਂਬਰ ਸੀ ਉਹਨਾਂ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਸੀ, ਪਰ ਬਾਅਦ ਦੇ ਵਿੱਚ ਕੁਝ ਜਿਹੜੇ ਪੰਥਕ ਆਗੂ ਨੇ ਜਾਂ ਫਿਰ ਅਕਾਲੀ ਦਲ ਦੇ ਜਿਹੜੇ ਵਿਰੋਧੀ ਧਿਰ ਦੇ ਨਾਲ ਸੰਬੰਧਿਤ ਲੀਡਰ ਨੇ, ਤਾਂ ਉਹਨਾਂ ਨੇ ਇਸ ਚੀਜ਼ ਨੂੰ ਲੈ ਕੇ ਵਿਰੋਧ ਕੀਤਾ ਸੀ ਕਿ ਅਕਾਲ ਤਖਤ ਸਾਹਿਬ ਨੂੰ ਡਿਕਟੇਟ ਕਰਨ ਦੇ ਲਈ ਕੋਈ ਬੋਰਡ ਬਣਾਇਆ ਜਾ ਰਿਹਾ। ਹਾਲਾਂਕਿ SGPC ਦਾ ਜਾਂ ਫਿਰ ਅਕਾਲੀ ਦਲ ਦੇ ਆਗੂਆਂ ਦਾ ਇਹ ਤਰਕ ਹੈ ਕਿ ਬਹੁਤ ਸਾਰੇ ਮਸਲੇ, ਕਿਉਂਕਿ ਬਹੁਤ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਨੇ ਅਕਾਲ ਤਖਤ ਸਾਹਿਬ ਤੇ ਭੇਜ ਦਿੱਤੀਆਂ ਜਾਂਦੀਆਂ ਨੇ, ਪਰ ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਐਸੀਆਂ ਸ਼ਿਕਾਇਤਾਂ ਹੁੰਦੀਆਂ ਨੇ ਜਿਸ ਦੇ ਵਿੱਚ ਅਕਾਲ ਤਖਤ ਨਹੀਂ ਬਲਕਿ SGPC ਦਾ ਜਿਹੜਾ ਅਧਿਕਾਰ ਖੇਤਰ ਹੁੰਦਾ ਕਾਰਵਾਈ ਕਰਨ ਦਾ, ਤਾਂ ਇਸ ਕਰਕੇ ਉਹ ਜਿਹੜਾ ਬੋਰਡ ਹੈ ਉਹਨਾਂ ਸ਼ਿਕਾਇਤਾਂ ਦੇ ਉੱਤੇ ਜਾਂ ਜਿਹੜੇ ਸਲਾਹ ਮਸ਼ਵਰੇ ਪਹੁੰਚਦੇ ਨੇ ਉਹਨਾਂ ਦੇ ਉੱਤੇ ਵਿਚਾਰ ਚਰਚਾ ਕਰਿਆ ਕਰੇਗਾ, ਨਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕੋਈ ਨਿਰਦੇਸ਼ ਦੇਣਾ ਹੈ ਕਿ ਉਹਨਾਂ ਦੇ ਹਿਸਾਬ ਦੇ ਨਾਲ ਫੈਸਲਾ ਲਿਆ ਜਾਵੇ। ਤਾਂ ਅੱਜ ਉਸ ਜਿਹੜਾ ਸਲਾਹਕਾਰ ਬੋਰਡ ਹੈ ਉਸ ਦੇ ਮੈਂਬਰਾਂ ਦੇ ਨਾਵਾਂ ਨੂੰ ਲੈ ਕੇ ਚਰਚਾ ਹੋ ਸਕਦੀ ਹੈ ਔਰ meeting ਜਦੋਂ ਖਤਮ ਹੁੰਦੀ ਹੈ ਤਾਂ ਉਸ ਤੋਂ ਬਾਅਦ harjinder singh dhami ਉਹਨਾਂ ਨਾਵਾਂ ਦਾ ਐਲਾਨ ਵੀ ਕਰ ਸਕਦੇ ਨੇ, ਕਿਉਂਕਿ ਉਸ ਬੋਰਡ ਦੀ ਮੰਗ ਹਾਲਾਂਕਿ ਪਿਛਲੇ ਕਈ ਸਾਲਾਂ ਤੋਂ ਹੁੰਦੀ ਆ ਰਹੀ ਸੀ, ਪਰ ਇਸ ਵਾਰ ਦਾ ਜਿਹੜਾ ਇਜਲਾਸ ਸੀ ਉਸ ਦੇ ਵਿੱਚ ਉਸ ਨੂੰ ਮਨਜ਼ੂਰੀ ਦੇ ਦਿੱਤੀ ਗਈ, ਕਿਉਂਕਿ ਸਰਬਸੰਮਤੀ ਦੇ ਨਾਲ ਜਦੋਂ ਮਤਾ ਪਾਇਆ ਜਾਂਦਾ ਉਸ ਤੋਂ ਬਾਅਦ ਸਹਿਮਤੀ ਲੈਣੀ ਬਹੁਤ ਜ਼ਰੂਰੀ ਹੁੰਦੀ ਹੈ। ਤਾਂ ਸਾਰੇ ਮੈਂਬਰਾਂ ਨੇ ਉਸ ਸਲਾਹਕਾਰ ਬੋਰਡ ਨੂੰ ਜਿਹੜੀ ਹੈ ਉਹ ਸਹਿਮਤੀ ਜ਼ਾਹਿਰ ਕਰ ਦਿੱਤੀ ਹੈ। ਤਾਂ ਅੱਜ ਇਹ ਦੇਖਣਾ ਹੋਏਗਾ ਕਿ ਉਸ ਸਲਾਹਕਾਰ ਬੋਰਡ ਦੇ ਵਿੱਚ ਹਾਲਾਂਕਿ ਜਿਹੜਾ ਉਹ ਬੋਰਡ ਬਣਾਇਆ ਜਾਣਾ ਉਸ ਦਾ ਜਿਹੜਾ ਮੁਖੀ ਹੋਏਗਾ ਜਾਂ ਉਸ ਦਾ ਜਿਹੜਾ ਚੀਫ ਹੈ ਉਹ SGPC ਦਾ ਪ੍ਰਧਾਨ ਹੀ ਹੋਏਗਾ, ਤਾਂ harjinder singh dhami ਹੀ ਉਸ ਬੋਰਡ ਦੇ ਜਿਹੜੇ ਹੈ ਮੁਖੀ ਹੋਣਗੇ। ਪਰ 11 ਜਿਹੜੇ ਮੈਂਬਰ ਹੋਰ ਉਸ ਦੇ ਵਿੱਚ ਕਿਹੜੇ-ਕਿਹੜੇ ਸ਼ਾਮਲ ਕਰਨੇ ਆ, ਕਿਉਂਕਿ ਉਸ ਦੇ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਵੱਖ-ਵੱਖ ਪੇਸ਼ਿਆਂ ਦੇ ਨਾਲ ਜੁੜੇ ਜਿਹੜੇ ਸਿੱਖ ਵਿਦਵਾਨ ਨੇ, ਸਿੱਖ ਵਕੀਲ ਵੀ ਹੋ ਸਕਦੇ ਆ, ਸਿੱਖ ਬੁੱਧੀਜੀਵੀ ਹੋ ਸਕਦੇ ਆ। ਤਾਂ ਉਸ ਬੋਰਡ ਨੂੰ ਲੈ ਕੇ ਅੱਜ ਸਭ ਤੋਂ ਵੱਧ ਚਰਚਾ ਹੈ ਕਿ ਉਸ ਬੋਰਡ ਦੇ ਨਾਵਾਂ ਦਾ ਅੱਜ ਐਲਾਨ ਜੋ ਹੈ ਉਹ ਇਸ meeting ਤੋਂ ਬਾਅਦ ਕੀਤਾ ਜਾ ਸਕਦਾ ਹੈ। ਜੀ ਸਰਬਜੋਤ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਜੋ meeting ਹੈ, ਬੈਠਕ ਹੈ, ਸ਼ੁਰੂ ਹੋ ਚੁੱਕੀ ਹੈ। ਦੇਖਣਾ ਹੋਏਗਾ ਕਿ ਆ meeting ਕਿੰਨੀ ਦੇਰ ਚੱਲਦੀ ਹੈ ਤੇ ਕਿਆਸ ਲਗਾਏ ਜਾ ਰਹੇ ਨੇ ਕਿ ਅੱਜ 11 ਮੈਂਬਰੀ ਜੋ ਐਡਵਾਈਜ਼ਰੀ ਬੋਰਡ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਲਈ ਬਣਾਇਆ ਜਾਣਾ ਹੈ, ਉਸ ਦਾ ਐਲਾਨ ਕੀਤਾ ਜਾ ਸਕਦਾ ਹੈ। ਉਸ ਦੇ ਤਮਾਮ ਜੋ ਮੈਂਬਰ ਨੇ, 11 ਮੈਂਬਰ ਨੇ, ਉਹਨਾਂ ਦੇ ਨਾਵਾਂ ਤੇ ਮੋਹਰ ਲਗਾਈ ਜਾ ਸਕਦੀ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬਾਲੀਵੁੱਡ ਸੈਲੀਬ੍ਰਿਟੀ ਕਿੰਗ ਖਾਨ ਦੀ, ਸ਼ਾਹਰੁਖ ਖਾਨ ਦੀ। ਬਾਲੀਵੁੱਡ ਦੇ ਕਿੰਗ ਸ਼ਾਹਰੁਖ ਖਾਨ ਨੂੰ ਧਮਕੀ ਦੇਣ ਦੇ ਮਾਮਲੇ 'ਚ ਗ੍ਰਿਫਤਾਰੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਮੁੰਬਈ ਪੁਲਿਸ ਨੇ ਫੈਜ਼ਾਨ ਖਾਨ ਨਾਂ ਦੇ ਸ਼ਖਸ ਨੂੰ ਕਾਬੂ ਕੀਤਾ ਹੈ। ਧਮਕੀ ਵਾਲੀ ਕਾਲ ਤੋਂ ਬਾਅਦ ਪੁਲਿਸ ਨੇ ਪੁੱਛਗਿੱਛ ਦੇ ਲਈ ਇਸ ਨੂੰ ਤਲਬ ਕੀਤਾ ਸੀ, ਪਰ ਪੁੱਛਗਿੱਛ ਦੇ ਲਈ ਪੇਸ਼ ਨਹੀਂ ਹੋਣ ਤੇ ਪੁਲਿਸ ਨੇ ਇਸ ਸ਼ਖਸ ਨੂੰ, ਫੈਜ਼ਾਨ ਖਾਨ ਨੂੰ ਗ੍ਰਿਫਤਾਰ ਕਰ ਲਿਆ। ਛੱਤੀਸਗੜ੍ਹ ਦੇ ਰਾਏਪੁਰ ਤੋਂ ਗ੍ਰਿਫਤਾਰੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਫੈਜ਼ਾਨ ਖਾਨ ਨੇ ਆਪਣਾ ਫੋਨ ਚੋਰੀ ਹੋਣ ਦੀ ਗੱਲ ਆਖੀ ਸੀ ਪੁਲਿਸ ਨੂੰ। ਪਿਛਲੇ ਹਫ਼ਤੇ ਸ਼ਾਹਰੁਖ ਖਾਨ ਨੂੰ ਧਮਕੀ ਭਰੀ ਕਾਲ ਮਿਲੀ ਸੀ, ਰੰਗਦਾਰੀ ਦੀ ਧਮਕੀ ਵੀ ਮਿਲੀ ਸੀ। 50 ਲੱਖ ਰੁਪਏ ਦੀ ਰੰਗਦਾਰੀ ਦੀ ਮੰਗ ਜੋ ਹੈ ਮੁਲਜ਼ਮ ਦੇ ਵੱਲੋਂ ਕੀਤੀ ਗਈ ਸੀ। ਬੈਂਡਰਾ ਦੇ ਪੁਲਿਸ ਸਟੇਸ਼ਨ 'ਚ ਧਮਕੀ ਦੀ ਕਾਲ ਦਿੱਤੀ ਗਈ ਸੀ ਤੇ ਮੁਹੰਮਦ ਫੈਜ਼ਾਨ ਖਾਨ ਪੇਸ਼ੇ ਵਜੋਂ ਵਕੀਲ ਦੱਸਿਆ ਜਾ ਰਿਹਾ ਹੈ।
ਤੇ ਤਸਵੀਰ ਤੁਸੀਂ ਵੇਖ ਪਾ ਰਹੇ ਹੋ ਫੈਜ਼ਾਨ ਖਾਨ ਦੀ। ਫੈਜ਼ਾਨ ਖਾਨ ਆਹੀ ਮੁਲਜ਼ਮ ਹੈ ਜਿਸ ਨੂੰ ਪੁਲਿਸ ਨੇ ਕਾਬੂ ਕੀਤਾ। ਹਾਲਾਂਕਿ ਇਸ ਦੇ ਵੱਲੋਂ ਪਹਿਲੇ ਸਟੇਟਮੈਂਟ ਦਿੱਤੀ ਗਈ ਸੀ ਕਿ ਜੋ ਇਸ ਦਾ ਫੋਨ ਹੈ ਉਹ ਚੋਰੀ ਹੋ ਗਿਆ ਸੀ। ਪੁੱਛ ਪੜਤਾਲ ਦੇ ਲਈ ਪੁਲਿਸ ਨੇ ਫੈਜ਼ਾਨ ਖਾਨ ਨੂੰ, ਜਿਸ ਦੀ ਤਸਵੀਰ ਤੁਸੀਂ ਵੇਖ ਪਾ ਰਹੇ ਹੋ, ਉਸ ਨੂੰ ਬੁਲਾਇਆ, ਪਰ ਉਹ ਹਾਜ਼ਰ ਨਹੀਂ ਹੋਇਆ, ਜਿਸ ਦੇ ਚਲਦੇ ਪੁਲਿਸ ਨੇ ਇਸ ਨੂੰ ਛੱਤੀਸਗੜ੍ਹ ਦੇ ਰਾਏਪੁਰ ਤੋਂ ਗ੍ਰਿਫਤਾਰ ਜੋ ਹੈ ਉਹ ਕਰ ਰਿਹਾ ਹੈ। ਜ਼ਾਹਰ ਜੀ ਗੱਲ ਹੈ ਕਿ ਹੁਣ ਪੁਲਿਸ ਇਸ ਪੂਰੇ ਮੁੱਦੇ ਤੇ, ਮਸਲੇ ਤੇ ਜਾਣਕਾਰੀ ਹਾਸਲ ਕਰੇਗੀ ਫੈਜ਼ਾਨ ਖਾਨ ਤੋਂ, ਕਿਉਂਕਿ ਪਹਿਲੇ ਇਸ ਦੇ ਵੱਲੋਂ ਸਟੇਟਮੈਂਟ ਦਿੱਤੀ ਗਈ ਸੀ ਕਿ ਮੇਰਾ ਜੋ ਫੋਨ ਸੀ ਉਹ ਚੋਰੀ ਹੋ ਗਿਆ ਹੈ। ਤੇ ਉਸ ਤੋਂ ਬਾਅਦ ਪੁਲਿਸ ਨੇ ਪੁੱਛ ਪੜਤਾਲ ਦੇ ਲਈ ਇਸ ਨੂੰ ਬੰਬੇ ਬੁਲਾਇਆ, ਮੁੰਬਈ ਬੁਲਾਇਆ, ਪਰ ਆਪ ਪੁੱਛ ਪੜਤਾਲ ਦੇ ਲਈ, ਇਨਵੈਸਟੀਗੇਸ਼ਨ ਦੇ ਲਈ ਹਾਜ਼ਰ ਨਹੀਂ ਹੋਇਆ ਤੇ ਹੁਣ ਛੱਤੀਸਗੜ੍ਹ ਦੇ ਰਾਏਪੁਰ ਤੋਂ ਇਸ ਦੀ ਗ੍ਰਿਫਤਾਰੀ ਪੁਲਿਸ ਦੇ ਵੱਲੋਂ ਕੀਤੀ ਗਈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸਮਾਣਾ ਦੀ। ਸਮਾਣਾ 'ਚ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਕਿ ਘਰ ਦੀ ਛੱਤ ਤੋਂ ਇੱਕ 10 ਸਾਲਾ ਮਾਸੂਮ ਬੱਚਾ ਹੇਠਾਂ ਡਿੱਗ ਗਿਆ। ਹੇਠਾਂ ਡਿੱਗਦਿਆਂ ਹੀ ਬੱਚੇ ਦੀ ਮੌਤ ਹੋ ਗਈ। ਮਾਪਿਆਂ ਦਾ ਇਕਲੌਤਾ ਬੱਚਾ ਸੀ ਅਰਮਾਨ ਤੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਜ਼ਾਹਰ ਜੀ ਗੱਲ ਹੈ ਕਿ ਉਸ ਮਾਪਿਓ ਤੇ ਕੀ ਬੀਤ ਰਹੀ ਹੋਣੀ, ਕਿਉਂਕਿ ਉਹਨਾਂ ਦਾ ਛੋਟਾ ਜਿਹਾ ਮਾਸੂਮ ਬੱਚਾ 10 ਸਾਲ ਦਾ ਜੋ ਕਿ ਛੱਤ ਤੇ ਕੋਠੇ ਤੇ ਖੇਡ ਰਿਹਾ ਸੀ, ਖੇਡਦਾ ਖੇਡਦਾ ਅਚਾਨਕ ਹੇਠਾਂ ਡਿੱਗ ਗਿਆ ਤੇ ਹੇਠਾਂ ਡਿੱਗਣ ਕਰਕੇ ਉਸ ਦੀ ਮੌਤ ਹੋ ਗਈ। ਬੇਹੱਦ ਹੀ ਮੰਦਭਾਗੀ ਖਬਰ ਹੈ, ਦਰਦਨਾਕ ਹਾਦਸਾ ਵਾਪਰਿਆ ਹੈ। ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਮਾਪਿਆਂ ਦਾ ਇਕਲੌਤਾ ਬੱਚਾ ਸੀ ਅਰਮਾਨ, ਜੋ ਕਿ ਖੇਡਦਾ ਖੇਡਦਾ ਹੇਠਾਂ ਡਿੱਗ ਗਿਆ।
ਗੇਰਾ ਦੱਸ ਵੀ ਸਾਹ ਚੱਲ ਰਹੇ ਨੇ ਮੇਰੇ ਪੁੱਤ 'ਚ।
ਮੁੰਡਾ ਚਿੰਤਾ ਨਾ ਕਰ, ਠੀਕ ਹੈ।
ਹਾਏ, ਮੇਰੇ ਪੁੱਤ 'ਚ ਸਾਹ ਚੱਲਦੇ ਨੇ, ਹਾਏ ਮਾਂ।
ਹੁਣੇ ਆਇਆ ਬੱਚਾ ਇੱਕ, ਅੰਦਾਜ਼ਨ 10-12 ਸਾਲ ਦਾ ਹੋਏਗਾ, ਇਮਰਾਨ ਖਾਨ ਕਰਕੇ ਨਾਮ ਦੱਸ ਰਿਹਾ ਇਹਦਾ। ਇਕੱਲੇ ਮਦਰ ਹੀ ਨਾਲ ਆਏ, ਬਾਕੀ ਆਂਢੀ ਗੁਆਂਢੀ ਨਾਲ ਆਏ ਆ।
ਕੀ ਦੱਸਿਆ ਇਹਨਾਂ?
ਉਹਨਾਂ ਦੇ ਅਨੁਸਾਰ ਆਹ ਬੱਚਾ ਛੱਤ 'ਤੇ ਖੇਲ ਰਿਹਾ ਸੀਗਾ ਤੇ ਸਿਰ ਦੇ ਬਲ ਨੀਚੇ ਗਿਰ ਗਿਆ ਗਲਤੀ ਨਾਲ।
ਹੂੰ।
ਤੇ ਸਾਡੇ ਕੋਲ ਆਇਆ ਤਾਂ ਬਰੋਡ ਡੈਡ ਹੀ ਹੈ, ਬਲੀਡਿੰਗ ਬਹੁਤ ਜ਼ਿਆਦਾ ਹੋ ਚੁੱਕੀ ਸੀ ਪਹਿਲਾਂ ਹੀ।
ਸੱਟ ਕਿੱਥੇ ਲੱਗੀ ਇਹਦੇ?
ਸੱਟ ਸਿਰ 'ਤੇ ਲੱਗੀ ਹੋਈ ਹੈ। ਉਹਨਾਂ ਦੇ ਜਿਨ੍ਹਾਂ ਨੇ ਦੇਖਿਆ, ਉਹਨਾਂ ਦੇ ਅਨੁਸਾਰ ਸਿਰ ਦੇ ਬਲ ਥੱਲੇ ਗਿਰ ਗਿਆ ਗਲਤੀ ਨਾਲ ਖੇਲਦੇ ਹੋਏ।
ਛੱਤ ਤੋਂ ਗਿਰਿਆ ਉਹ?
ਹਾਂਜੀ।
ਉਮਰ ਕਿੰਨੀ, 10 ਸਾਲ?
ਹਾਂ, 10 ਤੋਂ 12 ਸਾਲ ਉਮਰ ਹੋਏਗੀ।
ਨਾਮ ਕੀ ਬਤਾਇਆ ਆਪਨੇ?
ਇਮਰਾਨ ਖਾਨ ਨਾਮ ਹੈ ਜੀ ਇਹਦਾ। ਬਾਕੀ ਸਾਰੀ ਡਿਟੇਲ ਐਕਚੁਅਲ 'ਚ ਇਹਨਾਂ ਦੇ ਘਰਦਿਆਂ ਨੂੰ ਬੁਲਾਇਆ ਅਸੀਂ, ਕਿਉਂਕਿ ਇਕੱਲੇ ਮਦਰ ਇੱਥੇ ਹੈਗੇ, ਉਹ ਬਹੁਤੇ ਦੱਸਣ ਦੀ ਹਾਲਤ 'ਚ ਨਹੀਂ ਹੈਗੇ।
ਦੱਸੋ।
ਤੇ ਡਾਕਟਰ ਦੇ ਵੱਲੋਂ ਦੱਸਿਆ ਗਿਆ ਕਿ ਇਸ ਤਰੀਕੇ ਦੇ ਨਾਲ 10 ਸਾਲਾ ਜੋ ਮਾਸੂਮ ਬੱਚਾ ਸੀ ਹੇਠਾਂ ਡਿੱਗ ਗਿਆ ਤੇ ਹੇਠਾਂ ਡਿੱਗਣ ਦੇ ਕਾਰਨ ਉਸ ਦੀ ਮੌਤ ਹੋ ਗਈ, ਕਿਉਂਕਿ ਬਲੀਡਿੰਗ ਬਹੁਤ ਜ਼ਿਆਦਾ ਹੋ ਗਈ ਸੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਭਵਾਨੀਗੜ੍ਹ ਦੀ। ਭਵਾਨੀਗੜ੍ਹ 'ਚ ਭਿਆਨਕ ਸੜਕ ਹਾਦਸਾ ਵਾਪਰਿਆ। ਪੀਆਰਟੀਸੀ ਬੱਸ ਦੀ ਟੱਕਰ ਦੇ ਨਾਲ ਜ਼ਬਰਦਸਤ ਟੱਕਰ ਹੋਈ ਹੈ। ਬੱਸ ਕੰਡਕਟਰ ਸਣੇ ਕਈ ਸਵਾਰੀਆਂ ਗੰਭੀਰ ਰੂਪ ਨਾਲ ਜ਼ਖਮੀ ਹੋਈਆਂ ਨੇ। ਸਾਰੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾ ਦਿੱਤਾ ਗਿਆ ਹੈ, ਜਿੱਥੇ ਕਿ ਜੇਰੇ ਇਲਾਜ ਨੇ ਉਹ। ਹਾਦਸੇ 'ਚ ਕੋਈ ਵੀ ਜਾਨੀ ਨੁਕਸਾਨ ਤੋਂ ਬਚਾ ਰਿਹਾ। ਚੰਡੀਗੜ੍ਹ ਬਠਿੰਡਾ ਨੈਸ਼ਨਲ ਹਾਈਵੇ ਤੇ ਆ ਪੂਰਾ ਦਰਦਨਾਕ ਭਿਆਨਕ ਹਾਦਸਾ ਵਾਪਰਿਆ ਹੈ। ਸੰਗਰੂਰ ਵੱਲੋਂ ਪੀਆਰਟੀਸੀ ਦੀ ਬੱਸ ਆ ਰਹੀ ਸੀ ਤੇ ਡੀਏਪੀ ਖਾਦ ਨਾਲ ਭਰੇ ਟਰੱਕ ਦੇ ਨਾਲ ਜਾ ਵੱਜੀ ਤੇ ਪੂਰਾ ਹਾਦਸਾ ਵਾਪਰਿਆ। ਭਵਾਨੀਗੜ੍ਹ ਦੀਆਂ ਤਮਾਮ ਤਸਵੀਰਾਂ, ਮੂਹਰਲਾ ਪਾਸਾ ਬੱਸ ਦਾ ਨੁਕਸਾਨ ਹੋਣ ਤੋਂ ਬਚਾ ਰਿਹਾ। ਟਰੱਕ ਜੋ ਤੁਹਾਨੂੰ ਨਜ਼ਰ ਆ ਰਿਹਾ ਹੈ, ਡੀਏਪੀ ਖਾਦ ਨਾਲ ਭਰਿਆ ਟਰੱਕ ਹੈ, ਜਿਸ ਦੇ ਨਾਲ ਪੀਆਰਟੀਸੀ ਦੀ ਬੱਸ ਦੀ ਜ਼ੋਰਦਾਰ ਟੱਕਰ ਹੋਈ।
ਧੁੰਦ ਦੇ ਕਾਰਨ ਬਾਈ ਗੱਡੀ ਰੋਡ ਤੇ ਵਿੱਚ ਪਤਾ ਕਿ ਅੱਗੇ ਕਰ ਰਿਹਾ ਸੀ, ਵਿਚਾਲੇ ਗੱਡੀ ਖੜੀ ਸੀ ਤੇ ਕੋਈ ਇਹਦੇ ਲਾਈਟ ਬੱਤੀ ਨਹੀਂ ਚੱਲ ਰਹੀ ਸੀਗੀ, ਉਹਦੇ ਕਾਰਨ ਕੁਝ ਨਹੀਂ ਦਿਸਿਆ ਹੈਗਾ, ਗੱਡੀ 'ਚ ਗੱਡੀ ਟੱਕਰ ਹੋ ਗਈ।
ਠੀਕ ਠੀਕ ਹੈ। ਠੀਕ ਹੈ। ਸਹੀ ਹੈ। ਠੀਕ ਹੈ। ਧੁੰਦ ਕਿੰਨੀ ਕੁ ਸੀ ਬ੍ਰਦਰ?
ਬਹੁਤ ਜ਼ਿਆਦਾ ਸੀਗੀ।
ਟਰਾਲਾ ਮੂਹਰੇ, ਇਹਨਾਂ ਨੂੰ ਆ ਪਤਾ ਕਨੈਕਟਰ ਉਹ ਵਿੱਚ ਵੱਜੀ ਜਾ ਕੇ ਬਸ।
ਠੀਕ ਹੈ ਜੀ। ਠੀਕ ਹੈ, ਤਾਂ ਸੱਟਾਂ ਕਿੰਨੀਆਂ ਕੁ ਲੱਗੀਆਂ ਨੇ?
ਹਾਂਜੀ ਹਾਂਜੀ ਹੈਂ, ਹਾਂਜੀ, ਬਸ ਹਾਂਜੀ।
ਠੀਕ ਹੈ, ਬੱਚਤ ਹੈ?
ਇਹ ਹਾਦਸਾ ਹੋਇਆ ਥੋੜਾ ਜਿਹਾ।
ਠੀਕ ਹੈ।
ਇਹ ਟਰੱਕ ਵਾਲਾ ਸੀਗਾ, ਦੇਖਿਆ ਨਹੀਂ ਵੀ ਖਾਲੀ, ਇਹਨੇ ਸੋਚਿਆ ਵੀ ਖਾਲੀ ਆ, ਇਹ ਇਥੋਂ ਬੈਕ ਕਰ ਰਿਹਾ ਸੀਗਾ।
ਠੀਕ ਹੈ ਜੀ।
ਪਿੱਛੋਂ ਪੀਆਰਟੀਸੀ ਬੱਸ ਆਈ, ਬੱਸ ਵਾਲੇ ਨੇ ਅੱਗੇ ਟਰੱਕ ਦੇਖਿਆ ਨਹੀਂ ਹੈਗਾ, ਧੁੰਦ 'ਚ ਦਿਖਿਆ ਨਹੀਂ, ਉਹਨੇ ਆ ਕੇ ਉਹਦੇ ਵਿੱਚ ਲੱਗੀ।
ਹੂੰ। ਠੀਕ ਹੈ, ਤਾਂ ਸਵਾਰੀਆਂ ਦੀ ਬੱਚਤ ਹੈ?
ਹਾਂ, ਸਵਾਰੀਆਂ ਦੇ ਮਤਲਬ 5-10 ਦੇ ਸਵਾਰੀਆਂ ਲੱਗੇ ਨੇ ਸੱਟਾਂ, ਮਾਮੂਲੀ ਸੱਟਾਂ ਆਈਆਂ ਨੇ।
ਠੀਕ ਹੈ, ਤਾਂ ਕੀ ਕੀ ਲੱਗਦਾ ਧੁੰਦ ਕਾਰਨ ਇਹ ਹਾਦਸਾ ਵਾਪਰਿਆ?
ਇਹ ਹੈ ਧੁੰਦ ਕਾਰਨ ਹੋਇਆ, ਇਹ ਧੁੰਦ ਕਾਰਨ ਹੋਇਆ।
ਸਿੱਧੂ ਮੂਸੇਵਾਲੇ ਪਰਿਵਾਰ ਦੇ ਗਨਮੈਨ ਦੀ ਮੌਤ ਹੋ ਗਈ ਹੈ। ਮੂਸੇਵਾਲੇ ਦੇ ਤਾਏ ਚਮਕੌਰ ਸਿੰਘ ਦੇ ਗਨਮੈਨ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਦੱਸ ਕਿ ਆਪਣੀ ਹੀ ਪਿਸਤੌਲ ਦੀ ਗੋਲੀ ਉਸ ਨੂੰ ਲੱਗੀ ਤੇ ਹਸਪਤਾਲ ਲਿਜਾਂਦੇ ਹੋਏ ਉਸ ਦੇ ਵੱਲੋਂ ਦਮ ਤੋੜ ਦਿੱਤਾ ਗਿਆ। ਪਿਸਤੌਲ ਸਾਫ਼ ਕਰਦੇ ਹੋਏ ਗੋਲੀ ਲੱਗਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਹਾਲਾਂਕਿ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਮਾਨਸਾ ਦੇ ਪਿੰਡ ਫਫੜੇ ਭਾਈਕੇ ਦਾ ਰਹਿਣ ਵਾਲਾ ਸੀ ਮ੍ਰਿਤਕ ਤੇ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਉਸ ਦੇ ਪਰਿਵਾਰ ਨੂੰ ਵੀ ਸਿਕਿਉਰਿਟੀ ਜੋ ਹੈ ਪ੍ਰਸ਼ਾਸਨ ਦੇ ਵੱਲੋਂ ਮੁਹੱਈਆ ਕਰਵਾਈ ਗਈ ਹੈ। ਤੇ ਆ ਸਿੱਧੂ ਮੂਸੇਵਾਲਾ ਦੇ ਤਾਏ ਯਾਨੀ ਕਿ ਬਲਕੌਰ ਸਿੰਘ ਦੇ ਵੱਡੇ ਭਰਾ ਦੀ ਸੁਰੱਖਿਆ 'ਚ ਤੈਨਾਤ ਸੀ ਆ ਮੁਲਾਜ਼ਮ ਹਰਦੀਪ ਸਿੰਘ ਇਹਨਾਂ ਦਾ ਨਾਮ ਹੈ। ਮੂਸੇਵਾਲੇ ਦੇ ਤਾਏ ਦੇ ਗਨਮੈਨ ਸੀ। ਹਾਲਾਂਕਿ ਜਦੋਂ ਆਪਣੀ ਪਿਸਤੌਲ ਸਾਫ਼ ਕਰਦੇ ਕਰਦੇ ਹੀ ਅਚਾਨਕ ਗੋਲੀ ਚੱਲੀ ਤੇ ਗੋਲੀ ਸਿਰ 'ਚ ਵੱਜੀ ਤੇ ਇਹਨਾਂ ਦੀ ਮੌਤ ਹੋ ਗਈ। ਹਾਲਾਂਕਿ ਪੁਲਿਸ ਦੇ ਵੱਲੋਂ ਵੱਖ-ਵੱਖ ਐਂਗਲਸ ਤੋਂ ਜਾਂਚ ਪੜਤਾਲ ਇਸ ਦੀ ਕੀਤੀ ਜਾ ਰਹੀ ਹੈ। ਮਾਨਸਾ ਦੇ ਪਿੰਡ ਫਫੜੇ ਭਾਈਕੇ ਦਾ ਰਹਿਣ ਵਾਲਾ ਸੀ ਮ੍ਰਿਤਕ। ਪਿਸਤੌਲ ਸਾਫ਼ ਕਰਦੇ ਹੋਏ ਗੋਲੀ ਲੱਗਣ ਦਾ ਖਦਸ਼ਾ ਪੁਲਿਸ ਦੇ ਵੱਲੋਂ ਪ੍ਰਗਟਾਇਆ ਜਾ ਰਿਹਾ ਹੈ। ਉੱਪਰਲੇ ਪਾਸੇ ਡੈੱਡ ਬਾਡੀ ਮ੍ਰਿਤਕ ਦੇ ਇਸ ਮੁਲਾਜ਼ਮ ਦੀ, ਹੇਠਲੇ ਪਾਸੇ ਫਾਈਲ ਫੋਟੋ ਹਰਦੀਪ ਸਿੰਘ ਆਹੀ ਉਹ ਪੁਲਿਸ ਮੁਲਾਜ਼ਮ ਨੇ ਜੋ ਚਮਕੌਰ ਸਿੰਘ ਸਿੱਧੂ ਮੂਸੇਵਾਲੇ ਦੇ ਤਾਏ ਦੇ ਸੁਰੱਖਿਆ 'ਚ ਸਿਕਿਉਰਿਟੀ 'ਚ ਤੈਨਾਤ ਸੀ।